ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸੋ ਜੁੜਿਆ ਜੀ ਇੱਕ ਨਵੇਂ ਐਪੀਸੋਡ ਦੇ ਵਿੱਚ, ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਮੈਂ ਤਕਰੀਬਨ ਵੀਡੀਓਜ਼ ਦੇ ਵਿੱਚ ਇਹੀ ਕੋਸ਼ਿਸ਼ ਕਰਦਾ ਹੁੰਨਾ ਕਿ ਆਪਣੇ ਵਿਚਾਰ ਆ ਜਿਹੜੇ ਉਹ ਪੇਸ਼ ਕਰਾਂ, ਪਰ ਜੇ ਕੋਈ ਚੀਜ਼ ਕਿਸੇ ਦੀ ਮੇਰੇ ਸਾਹਮਣੇ ਆਉਂਦੀ ਆ, ਉਹ ਮੋਟੀਵੇਸ਼ਨ ਦਿੰਦੀ ਆ, ਪੋਜ਼ਿਟਿਵਿਟੀ ਦਿੰਦੀ ਆ, ਮੇਰੇ ਦਿਲ ਨੂੰ ਬਹੁਤ ਚੰਗੀ ਲੱਗਦੀ ਆ, ਤਾਂ ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦਾ ਹੁੰਨਾ, ਕਿਸੇ ਵੀ ਜ਼ਰੀਏ ਮੇਰੇ ਤੱਕ ਉਹ ਪਹੁੰਚੀ ਹੋਵੇ, ਭਾਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਕਿਸੇ ਕਿਤਾਬ ਦੇ ਜ਼ਰੀਏ। ਸੋ ਤੁਹਾਡੇ ਕੋਲ ਵੀ ਕੋਈ ਚੰਗੀ ਚੀਜ਼ ਆ, ਮੈਨੂੰ ਜ਼ਰੂਰ ਤੁਸੀਂ ਭੇਜ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਮੈਂ ਇੱਕ ਕਹਾਣੀਆਂ ਵਾਲਾ ਜਿਹੜਾ ਚੈਨਲ ਚਲਾ ਰਿਹਾ ਵਾਂ, ਹੁਣੇ ਨਵਾਂ ਸ਼ੁਰੂ ਕੀਤਾ, ਉਹ ਕੋਈ ਕਹਾਣੀ ਆ ਤੁਹਾਡੇ ਕੋਲ ਚੰਗੀ ਤਾਂ ਤੁਸੀਂ ਆਪ ਲਿਖੀ ਆ ਜਾਂ ਕਿਸੇ ਦੀ ਆ, ਨਾਮ ਨਾਲ ਮੈਂਸ਼ਨ ਕਰਕੇ ਜ਼ਰੂਰ ਮੈਨੂੰ ਭੇਜੋ। ਸੋ ਅੱਜ ਦੀ ਵੀਡੀਓ ਦੇ ਵਿੱਚ 7 ਸੱਚਾਈਆਂ ਮੇਰੇ ਸਾਹਮਣੇ ਆਈਆਂ ਜੋ ਮੈਨੂੰ ਬਹੁਤ ਚੰਗੀਆਂ ਲੱਗੀਆਂ। ਮੈਨੂੰ ਨਹੀਂ ਪਤਾ ਕਿ ਕਾਢ ਕਿਹਦੀ ਆ, ਕੌਣ ਕਿਹਨੇ ਇਹ ਸਾਰੀਆਂ ਗੱਲਾਂ ਲਿਖੀਆਂ ਵਾ। ਜੇ ਕਿਸੇ ਨੂੰ ਸੁਣਨ ਵਾਲੇ ਨੂੰ ਪਤਾ ਵਾ ਤਾਂ ਥੱਲੇ ਜ਼ਰੂਰ ਕਮੈਂਟ ਕਰ ਦਿਓ, ਮੈਂ ਉੱਪਰ ਨਾਮ ਮੈਂਸ਼ਨ ਜ਼ਰੂਰ ਕਰ ਦੂੰਗਾ ਜੀ। ਪਰ ਗੱਲਾਂ ਚੰਗੀਆਂ ਨੇ ਤੇ ਆਪਣਾ ਜਿਹੜਾ ਵਿਸ਼ਾ ਕਲੀਅਰ ਕਰਦੀਆਂ ਨੇ, ਮੋਟੀਵੇਸ਼ਨ ਦੇਣ ਵਾਲਾ, ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਇਹ ਸਮੇਂ ਦੀ ਕੀਮਤ ਦੱਸਦੀਆਂ ਗੱਲਾਂ ਵਾ ਜੀ, ਫੋਨ ਦੇਖ ਕੇ ਮੈਂ ਬੋਲੂੰਗਾ। ਤੇ ਪਹਿਲੀ ਜਿਹੜੀ ਗੱਲ ਆ ਕਿ ਸਾਲ ਦੀ ਕੀਮਤ ਉਸ ਨੂੰ ਪੁੱਛੋ ਜੋ ਫੇਲ ਹੋਇਆ ਹੋਵੇ। ਬਿਲਕੁਲ ਆਪਾਂ ਕਹਿੰਦੇ ਆ ਵੀ ਸਾਲ ਯਾਰ ਕੀ ਹੁੰਦਾ ਵਾ, ਕੁਝ ਵੀ ਨਹੀਂ ਹੁੰਦਾ। ਮਤਲਬ ਅਲੱਗ-ਅਲੱਗ ਨਜ਼ਰੀਏ ਨੇ ਲੋਕਾਂ ਦੇ। ਕਈ ਕਹਿੰਦੇ ਯਾਰ ਸਾਲ ਬਹੁਤ ਲੰਮਾ ਵਾ, ਕਈ ਕਹਿੰਦੇ ਸਾਲ ਕੁਝ ਵੀ ਨਹੀਂ ਹੁੰਦਾ। ਅਸਲ ਦੇ ਵਿੱਚ ਸਾਲ ਦੀ ਕੀਮਤ ਉਹ ਲੋਕਾਂ ਨੂੰ ਪਤਾ ਜਿਹੜੇ ਕਿਸੇ ਐਗਜ਼ਾਮ ਦੇ ਵਿੱਚ ਫੇਲ ਹੋ ਗਏ, ਜਿਹੜੇ ਸਕੂਲ ਪੜ੍ਹਦੇ ਨੇ, ਕਾਲਜ ਪੜ੍ਹਦੇ ਨੇ, ਉਹਨਾਂ ਨੇ ਸਾਰਾ ਸਾਲ ਮਿਹਨਤ ਕੀਤੀ ਤੇ ਜਦੋਂ ਨਤੀਜੇ ਆਏ, ਉਹ ਰੱਬ ਨਾ ਕਰੇ ਕੋਈ ਫੇਲ ਹੋ ਗਿਆ, ਤਾਂ ਉਹ ਉਹਨਾਂ ਤੋਂ ਵੱਧ ਕੇ ਸਾਲ ਦੀ ਕੀਮਤ ਕੋਈ ਵੀ ਨਹੀਂ ਜਾਣ ਸਕਦਾ। ਇੱਕ ਇਹ ਸੱਚਾਈ ਪਹਿਲੀ ਹੋ ਗਈ। ਦੂਜੀ ਬੜੀ ਖੂਬਸੂਰਤ ਗੱਲ ਆ ਜੀ ਕਿ ਮਹੀਨੇ ਦੀ ਕੀਮਤ ਉਸ ਨੂੰ ਪੁੱਛੋ ਜਿਹਨੂੰ ਪਿਛਲੇ ਮਹੀਨੇ ਤਨਖਾਹ ਨਾ ਮਿਲੀ ਹੋਵੇ। ਬਿਲਕੁਲ ਜੀ, ਜਿਹੜਾ ਬੰਦਾ ਨੌਕਰੀ ਕਰਦਾ, ਪਰਿਵਾਰ ਪਾਲਦਾ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਆਪ ਚੱਕਦਾ, ਉਹਨੂੰ ਇੱਕ ਮਹੀਨੇ ਤਨਖਾਹ ਨਾ ਮਿਲੇ ਤਾਂ ਤੁਸੀਂ ਉਹਨੂੰ ਪੁੱਛ ਕੇ ਦੇਖਿਓ ਵੀ ਮਹੀਨੇ ਦੀ ਕੀਮਤ ਕੀ ਹੁੰਦੀ ਆ। ਉਸ ਤੋਂ ਵੱਧ ਕੇ ਤੁਹਾਨੂੰ ਮਹੀਨੇ ਦੀ ਕੀਮਤ ਕੋਈ ਨਹੀਂ ਦੱਸ ਸਕਦਾ, ਕਿਉਂਕਿ ਉਹਦਾ ਸਾਰਾ ਸਿਸਟਮ ਹਿੱਲ ਜਾਂਦਾ ਜੇ ਉਹਨੂੰ 2 ਦਿਨ ਵੀ, ਮਹੀਨੇ ਤੋਂ 2 ਦਿਨ, 3 ਦਿਨ, ਹਫਤਾ ਵੀ ਤਨਖਾਹ ਲੇਟ ਹੋ ਜੇ। ਸੋ ਇਹ ਸੀਗੀ ਜੀ ਦੂਜੀ। ਤੀਜਾ ਜੀ ਹਫਤਾ। ਹਫਤੇ ਦੀ ਕੀਮਤ ਉਸ ਨੂੰ ਪੁੱਛੋ ਜੋ ਪੂਰਾ ਹਫਤਾ ਹਸਪੀਟਲ 'ਚ ਰਿਹਾ ਹੋਵੇ। ਬਿਲਕੁਲ ਜੀ, ਆਪਾਂ ਸਾਰੇ ਜਦੋਂ ਤੰਦਰੁਸਤੀ ਦੇ ਨਾਲ ਤੁਰੇ ਫਿਰਦੇ ਹੁੰਨੇ ਆ, ਜੇ ਵਿੱਚ ਮਾੜਾ ਜਿਹਾ ਆਪਣੀ ਬਾਡੀ ਦਾ ਸਿਸਟਮ ਹਿੱਲ ਜੇ ਨਾ, ਤਾਂ ਉਦੋਂ ਆਪਾਂ ਨੂੰ ਆਪਣੇ ਸਰੀਰ ਦੀ ਕੀਮਤ ਪਤਾ ਲੱਗ ਜਾਂਦੀ ਆ। ਆਪਣਾ ਜੇ ਕੰਮ ਹਫਤਾ ਰੁਕ ਜੇ, ਆਪਾਂ ਕਿਤੇ ਨੌਕਰੀ ਕਰਦੇ ਹਾਂ ਉੱਥੋਂ ਛੁੱਟੀ ਲੈਣੀ ਪੈ ਜੇ, ਆਪਾਂ ਬਿਜ਼ਨਸ ਕਰਦੇ ਹਾਂ ਉੱਥੇ ਨਾ ਜਾ ਪਾਈਏ, ਤਾਂ ਆਪਾਂ ਨੂੰ ਹਫਤੇ ਦੀ ਕੀਮਤ ਸਮਝ ਆ ਜੂਗੀ। ਜਿਹੜਾ ਬੰਦਾ ਹਸਪਤਾਲ 'ਚ ਪਿਆ ਵਾ ਉਹਨੂੰ ਜਿਹੜੀ ਨਾਰਮਲ ਲਾਈਫ ਦੀ ਵੈਲਿਊ ਵੱਧ ਸਮਝ ਆਊਗੀ। ਤੇ ਆਹ ਜਦੋਂ ਆਪਾਂ ਚੰਗੇ ਭਲੇ ਤੁਰੇ ਫਿਰਦੇ ਹੁੰਨੇ ਆ, ਆਪਾਂ ਕਈ ਵਾਰੀ ਸ਼ਿਕਵੇ ਕਰ ਦਿੰਦੇ ਆ ਨਾ ਯਾਰ ਵੀ ਸਾਡੀ ਜ਼ਿੰਦਗੀ ਨਹੀਂ ਚੰਗੀ।
ਜਦੋਂ ਸਰੀਰ ਨੂੰ ਤਕਲੀਫ ਦੇ ਵਿੱਚ ਹਫ਼ਤੇ ਲਈ ਵੀ ਪਾਤਾ, ਤਾਂ ਫਿਰ ਤੁਹਾਨੂੰ ਨਾਲੇ ਤਾਂ ਇੱਕ ਹਫ਼ਤੇ ਦੀ ਕੀਮਤ ਪਤਾ ਲੱਗ ਜੂ ਤੇ ਨਾਲੇ ਇਸ ਸਰੀਰ ਦੀ ਤੰਦਰੁਸਤੀ ਦੀ ਕੀ ਕੀਮਤ ਆ, ਉਹ ਵੀ ਤੁਹਾਨੂੰ ਪਤਾ ਲੱਗ ਜੂ। ਚੌਥੀ ਗੱਲ ਆ ਜੀ, ਦਿਨ ਦੀ ਕੀਮਤ ਉਹਨੂੰ ਪੁੱਛੋ ਜੋ ਸਾਰਾ ਦਿਨ ਭੁੱਖਾ ਰਿਹਾ ਹੋਵੇ। ਇੱਕ ਬੰਦੇ ਨੂੰ ਸਾਰਾ ਦਿਨ ਖਾਣ ਨੂੰ ਨਾ ਮਿਲੇ, ਖਾਣ ਨੂੰ ਨਾ ਮਿਲੇ ਨਾ, ਤਾਂ ਉਹਨੂੰ ਇੱਕ ਦਿਨ ਕੱਢਣਾ ਜਿਹੜਾ ਬਹੁਤ ਔਖਾ ਲੱਗਦਾ, ਉਹਨੂੰ ਤਾਂ ਸਾਲ ਵਰਗਾ ਲੱਗਦਾ। ਜਿਹੜਾ ਬੰਦਾ ਕਦੇ ਭੁੱਖਾ ਨਾ ਰਿਹਾ ਹੋਵੇ ਉਹਨੂੰ ਖਾਸ ਤੌਰ ਤੇ, ਜਿਹੜਾ ਬੰਦਾ ਚੰਗੇ ਘਰੋਂ ਹੋਵੇ ਉਹ ਤਾਂ ਬਿਲਕੁਲ ਵੀ ਨਹੀਂ, ਦਿਹਾੜੀ ਵੀ ਨਹੀਂ ਕੱਢ ਸਕਦਾ। ਚਲੋ ਜਿਹੜੇ ਲੋਕ ਵਿਚਾਰੇ ਸੜਕਾਂ ਤੇ ਰਹਿੰਦੇ ਨੇ ਜਾਂ ਆਪਣਾ ਉਹਨਾਂ ਦਾ ਸਿੰਪਲ ਲਾਈਫ ਸਟਾਈਲ ਆ, ਕੋਈ ਵਰਤ ਰੱਖਦੇ ਨੇ, ਉਹ ਸ਼ਾਇਦ ਕੱਢ ਵੀ ਲੈਣ, ਪਰ ਇੱਕ ਰੱਜੇ ਪੁੱਜੇ ਇਨਸਾਨ ਨੂੰ ਇੱਕ ਦਿਨ ਦੀ ਕੀਮਤ ਪੁੱਛ ਲਿਓ ਜੇ ਉਹ ਇੱਕ ਦਿਨ ਵੀ ਭੁੱਖਾ ਰਹਿ ਲੂਗਾ। ਇਹ ਵੀ ਗੱਲ ਸੋਹਣੀ ਆ ਜੀ। ਪੰਜਵੀਂ ਆ ਜੀ ਕਿ ਘੰਟੇ ਦੀ ਕੀਮਤ ਉਹਨੂੰ ਪੁੱਛੋ ਜਿਸ ਨੇ ਕਦੇ ਕਿਸੇ ਦਾ ਇੰਤਜ਼ਾਰ ਕੀਤਾ ਹੋਵੇ। ਬਿਲਕੁਲ ਜੀ, ਇੰਤਜ਼ਾਰ ਭਾਵੇਂ ਆਪਾਂ ਨੂੰ 5 ਮਿੰਟ ਕਰਨਾ ਪਵੇ, ਭਾਵੇਂ 10 ਮਿੰਟ ਕਰਨਾ ਪਵੇ, ਬਹੁਤ ਔਖਾ, ਪਰ ਜਿਹਨੇ ਇੱਕ ਘੰਟਾ ਕਰ ਲਿਆ ਉਹਨੂੰ ਘੰਟੇ ਦੀ ਕੀਮਤ ਪੁੱਛ ਲਿਓ ਵੀ ਕੀ ਆ। ਆਪਾਂ ਮੰਨ ਲਓ ਕਿਸੇ ਦਾ ਫੋਨ ਆਇਆ, ਉਦਾਹਰਨ ਦਿੰਦਾ, ਕਦੇ ਫੋਨ ਆ ਜਾਂਦਾ ਕਿਸੇ ਨੇ ਕੋਈ ਟੂਟੀ ਉਹ ਸਹੀ ਕਰਨ ਆਉਣਾ ਤੁਹਾਡੇ ਘਰੇ, ਤੁਸੀਂ ਕਿਤੇ ਜਾਣ ਲਈ ਤਿਆਰ ਬੈਠੇ ਸੀ, ਉਹ ਕਹਿੰਦਾ ਜੀ ਮੈਂ ਤਾਂ ਹੁਣੇ ਆ ਰਿਹਾ, ਬਾਅਦ 'ਚ ਮੇਰੇ ਕੋਲ ਟਾਈਮ ਨਹੀਂ ਹੈਗਾ, ਹੁਣੇ ਕਰਾ ਲਓ ਕੰਮ। ਤੁਸੀਂ ਕਹਿੰਦੇ ਹੋ ਵੀ ਕੰਮ ਨਿਬੜੂਗਾ ਆ ਜੇ। ਉਹ ਬੰਦਾ 10 ਮਿੰਟ ਕਹਿ ਕੇ ਅੱਧਾ ਘੰਟਾ ਨਹੀਂ ਆਇਆ, ਘੰਟਾ ਨਹੀਂ ਆਇਆ, ਤਾਂ ਤੁਹਾਨੂੰ ਉਦੋਂ ਸਮੇਂ ਦੀ ਕੀਮਤ ਪਤਾ ਲੱਗ ਜੂ ਕਿ ਇੱਕ ਘੰਟੇ ਦੀ ਕੀ ਕੀਮਤ ਆ। ਆਪਾਂ ਨੂੰ ਕਿੰਨਾ ਉਦੋਂ ਅੰਦਰੋਂ ਕਾਹਲ ਪੈਂਦੀ ਆ ਨਾ ਵੀ ਬੰਦਾ ਆਇਆ ਕਿਉਂ ਨਹੀਂ। ਸੋ ਉਦੋਂ ਤੁਹਾਨੂੰ ਸਮੇਂ ਦੀ ਕੀਮਤ ਪਤਾ ਲੱਗੂਗੀ। ਛੇਵਾਂ ਵਾ ਜੀ ਕਿ ਮਿੰਟ ਦੀ ਕੀਮਤ ਉਹਨੂੰ ਪੁੱਛੋ ਜਿਸ ਦੀ ਟ੍ਰੇਨ 1 ਮਿੰਟ ਪਹਿਲਾਂ ਨਿਕਲ ਗਈ ਹੋਵੇ। ਬਿਲਕੁਲ ਜੀ, ਆਪਾਂ ਕਹਿੰਦੇ ਯਾਰ ਕੀ ਹੁੰਦਾ 1 ਮਿੰਟ 2 ਮਿੰਟ, ਪਰ ਜਿਹਦੀ ਟ੍ਰੇਨ ਹੀ ਨਿਕਲ ਗਈ ਤੇ ਉਹਨੇ ਜਾਣਾ ਸੀ ਬੜੀ ਦੂਰ, ਹੁਣ ਅਗਲੀ ਟ੍ਰੇਨ ਆਉਣੀ ਆ ਪਤਾ ਨਹੀਂ ਕਿੰਨੇ ਘੰਟਿਆਂ ਬਾਅਦ ਆਉਣੀ ਵੀ ਆ ਜਾਂ ਨਹੀਂ ਆਉਣੀ, ਉਹਦੀ ਟਿਕਟ ਬੁੱਕ ਕਰਾਈ ਸੀਗੀ, ਉਹ ਕਿਸੇ ਕੰਮ ਨਹੀਂ ਆਈ। ਸੋ ਉਹਨੂੰ ਪੁੱਛ ਕੇ ਦੇਖਿਓ ਕਿ 1 ਮਿੰਟ ਦੀ ਵੀ ਕੀਮਤ ਕੀ ਹੁੰਦੀ ਆ ਜਿਹਦੀ ਟ੍ਰੇਨ ਨਿਕਲ ਗਈ ਹੋਵੇ। ਸੋ ਇਹ ਵੀ ਗੱਲ ਠੀਕ ਆ ਜੀ, ਸੋਹਣੀ ਆ, ਕੰਮ ਦੀ ਗੱਲ ਆ। ਸੱਤਵੀਂ ਤੇ ਲਾਸਟ ਗੱਲ ਆ ਜੀ, ਮਿੰਟ ਤੋਂ ਬਾਅਦ ਬਚਿਆ ਸਕਿੰਟ। ਸਕਿੰਟ ਦੀ ਕੀਮਤ ਉਹਨੂੰ ਪੁੱਛੋ ਜੋ ਦੁਰਘਟਨਾ 'ਚ ਬਾਲ-ਬਾਲ ਬਚਿਆ ਹੋਵੇ। ਬਿਲਕੁਲ ਜੀ, ਬਹੁਤ ਤੇਜ਼ ਰਫ਼ਤਾਰ ਜੇ ਕਾਰ ਜਾ ਰਹੀ ਸੀ ਤੇ ਤੁਹਾਡਾ ਬਹੁਤ ਬੁਰੇ ਤਰੀਕੇ ਦੇ ਨਾਲ ਬਚਾਅ ਹੋਇਆ, ਸਕਿੰਟਾਂ ਦਾ ਫਰਕ ਰਹਿ ਗਿਆ। ਆਪਾਂ ਕਹਿੰਦੇ ਆ ਨਾ ਵੀ ਸਕਿੰਟਾਂ ਦਾ ਫਰਕ ਰਹਿ ਗਿਆ, ਸੋ ਉਹ ਬੰਦਾ ਜਾਣ ਸਕਦਾ ਕਿ ਸਕਿੰਟਾਂ ਦੀ ਕੀ ਕੀਮਤ ਆ। ਸੋ ਦੋਸਤੋ, ਬੜੀਆਂ ਇਹ ਵਧੀਆ ਗੱਲਾਂ ਲੱਗੀਆਂ ਸਮੇਂ ਦੇ ਨਾਲ ਜੁੜੀਆਂ ਹੋਈਆਂ। ਬੰਦੇ ਨੇ ਇੱਕ ਸਾਲ ਤੋਂ ਲੈ ਕੇ ਇੱਕ ਸਕਿੰਟ ਤੱਕ ਸਾਰਿਆਂ ਨੂੰ ਮਤਲਬ ਐਕਸਪਲੇਨ ਕਰਤਾ ਕਿ ਇਹਨਾਂ ਦੀ ਵੈਲਿਊ ਆਪਾਂ ਕਿਵੇਂ ਸਮਝ ਸਕਦੇ ਹਾਂ। ਜ਼ਰੂਰ ਸਾਨੂੰ ਸਿੱਖਣਾ ਚਾਹੀਦਾ ਜੀ ਇਹਨਾਂ ਗੱਲਾਂ ਤੋਂ। ਬਹੁਤ ਬਹੁਤ ਧੰਨਵਾਦ ਜੀ, ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਨਸੈਪਟ ਸਾਹਮਣੇ ਆਊਗਾ, ਉਹ ਲੈ ਕੇ ਤੁਹਾਡੇ ਨਾਲ ਮੈਂ ਜਲਦੀ ਰੂਬਰੂ ਹੋਊਂਗਾ ਜੀ।